ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਈਸੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਤਹਿਤ ਨਸ਼ਾ ਮੁਕਤ ਯਾਤਰਾ ਪ੍ਰੋਗਰਾਮ ਤਹਿਤ ਅੱਜ ਹਲਕਾ ਦੇ ਮੁੱਖ ਮੰਤਰੀ ਦਫ਼ਤਰ ਇੰਚਾਰਜ ਅਤੇ ਚੇਅਰਮੈਨ ਮਾਰਕੀਟ ਕਮੇਟੀ ਧੂਰੀ ਰਾਜਵੰਤ ਸਿੰਘ ਕੁੱਲੀ, ਵਕਫ ਬੋਰਡ ਪੰਜਾਬ ਦੇ ਮੈਂਬਰ ਡਾਕਟਰ ਅਨਵਰ ਭਸੌੜ, ਰਛਪਾਲ ਸਿੰਘ ਭੁੱਲਰ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਮੁਕਤੀ ਮੋਰਚਾ ਦੇ ਵਿਧਾਨ ਸਭਾ ਹਲਕਾ ਧੂਰੀ ਦੇ ਕੋਆਰਡੀਨੇਟਰ ਅਤੇ ਪੁਲਿਸ ਪ੍ਰਸ਼ਾਸਨ ਦੇ ਡੀਐਸਪੀ ਦਮਨਵੀਰ ਸਿੰਘ, ਥਾਣਾ ਸਦਰ ਦੇ ਐਸਐਚਓ ਅਤੇ ਹੋਰ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਧੂਰੀ ਦੇ ਤਿੰਨ ਪਿੰਡਾਂ ਭਸੌੜ, ਬਰੜ੍ਹਵਾਲ ਅਤੇ ਈਸੀ ਦੇ ਸਰਪੰਚਾਂ, ਪੰਚਾਂ, ਪਿੰਡ ਵਾਸੀਆਂ ਨੂੰ ਨਸ਼ਾ ਮੁਕਤ ਕਰਨ ਸੰਬੰਧੀ ਸਹੁੰ ਚੁਕਾਈ ਗਈ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਸਾਰੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਭਸੌੜ ਦੇ ਨਿਵਾਸੀ
ਅਸੀਂ ਪਿੰਡ ਭਸੌੜ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਇਹ ਸਹੁੰ ਖਾਂਦੇ ਹਾਂ
ਇਹ ਸਹੁੰ ਖਾਂਦੇ ਹਾਂ
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ
ਜ਼ਮਾਨਤ ਦੇਣ ਤੋਂ ਰੋਕਾਂਗੇ।
ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ
ਅਸੀਂ ਸਾਰਾ ਪਿੰਡ ਮਿਲ ਕੇ
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬੋਲੇ ਸੋ ਨਿਹਾਲ। ਸੋ ਆਪਾਂ ਸਾਰਿਆਂ ਨੇ ਇਹ ਸ਼ਬਦ ਲਈ ਹੈ ਔਰ ਆਪਾਂ
ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਸਾਡੇ ਡੀਐਸਪੀ ਦਮਨਵੀਰ ਸਿੰਘ ਜੀ, ਸਾਡੇ ਐਸਐਚਓ ਸਦਰ ਸਰਦਾਰ ਕਰਨਵੀਰ ਸੰਧੂ ਜੀ, ਸਾਡੇ ਬਲਾਕ ਦੇ ਪ੍ਰਧਾਨ ਇੰਚਾਰਜ ਸਰਦਾਰ ਗਗਨ ਜਵੰਦਾ ਜੀ, ਸਾਡੇ ਬੀਡੀਪੀਓ ਸਾਹਿਬ ਜਸਵਿੰਦਰ ਬੱਗਾ ਜੀ, ਸਾਡੇ ਨਾਇਬ ਤਹਿਸੀਲਦਾਰ ਮੈਡਮ ਮਣੀ ਮਹਾਜਨ ਜੀ, ਸਾਡੇ ਸੀਡੀਪੀਓ ਸਾਹਿਬ, ਮੇਰੇ ਇਸ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਸਾਥੀ ਤੇ ਤੁਹਾਡੇ ਪਿੰਡ ਦੇ ਨੌਜਵਾਨ ਆਗੂ ਸਰਦਾਰ ਮਨਿੰਦਰ ਸਿੰਘ ਮੰਡਾਹਰ ਜੀ, ਇੱਥੋਂ ਦੇ ਸਰਪੰਚ ਈਸੀ ਦੇ ਸਰਦਾਰ ਬਲਵੀਰ ਸਿੰਘ ਜੀ, ਸਮੂਹ ਪੰਚਾਇਤ, ਆਓ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜੀ ਮੁਹਿੰਮ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਉਂਕਿ ਇਸ ਕਰਕੇ ਚਲਾਈ ਹੈ, ਕਿਉਂਕਿ ਜੇ ਆਪਾਂ ਪੰਜਾਬ ਦਾ ਇਤਿਹਾਸ ਦੇਖੀਏ ਤਾਂ ਸਾਡੇ ਪੰਜਾਬ ਦੇ ਵਿੱਚ ਸਰਦਾਰ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਸਰਦਾਰ
ਜੰਮਦੀਆਂ ਸੀ, ਇੱਕ ਕਹਿੰਦੀ ਸੀ ਵੀ ਇੱਕ ਫੌਜ 'ਚ ਭਰਤੀ ਹੋਊਗਾ ਤੇ ਦੂਜਾ ਖੇਤੀ ਕਰੂਗਾ। ਹੁਣ ਦੋ ਦੇ ਦੋਏ ਪੁੱਤ ਨਸ਼ਿਆਂ 'ਚ, ਚਿੱਟੇ ਵਰਗੇ ਨਸ਼ਿਆਂ 'ਚ ਗ੍ਰਸਤ ਹੋ ਗਏ। ਕਿੰਨੀ ਘਰਾਂ ਦੇ ਦੀਵੇ ਬੁਝ ਗਏ। ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ? ਕਿਹੜੇ ਕੁਰਾਹੇ ਤੁਰ ਪਿਆ? ਪੰਜਾਬ ਨੂੰ ਜਾਣਿਆ ਕਿੰਨਾਂ ਚੀਜ਼ਾਂ ਕਰਕੇ ਜਾਂਦਾ ਸੀ ਤੇ ਪੰਜਾਬ ਹੁਣ ਕਿੰਨਾਂ ਚੀਜ਼ਾਂ ਕਰਕੇ ਜਾਣਨ ਲੱਗ ਪਿਆ। ਇਹ ਆਪਾਂ ਨੂੰ ਸਾਡੇ ਅੰਦਰ ਝਾਤ ਮਾਰਨ ਦੀ ਲੋੜ ਆ ਭਰਾਵੋ। ਸਾਨੂੰ ਲੋਕ ਦੱਸਣਗੇ ਵੀ ਪੰਜਾਬ ਕਿਹੋ ਜਿਹਾ, ਸਾਨੂੰ ਪੰਜਾਬੀਆਂ ਨੂੰ ਨਹੀਂ ਪਤਾ ਪੰਜਾਬ ਕਿਹੋ ਜਿਹਾ। ਸਾਡਾ ਊਧਮ ਸਿੰਘ ਸੁਨਾਮ ਜਨਰਲ ਡਾਇਰ ਨੂੰ ਕੈਂਸਟਨ ਹਾਲ ਦੇ ਵਿੱਚ 21 ਸਾਲ ਬਾਅਦ ਗੋਲੀ ਮਾਰ ਕੇ ਉਹਨੂੰ ਮਾਰਿਆ ਸੀ। ਅਸੀਂ ਉਹਨਾਂ ਦੇ ਜਾਏ ਆ। ਆਹ ਫਿਲਮ ਆਈ ਹੈ ਕਿ ਨਾਨਕ ਨਾਮਾ ਜਹਾਜ਼, ਉਹਦੇ ਵਿੱਚ ਸਾਡੇ ਬਜ਼ੁਰਗ ਦਿਖਾਏ ਗਏ ਨੇ ਕਿਵੇਂ ਉਹ ਜਹਾਜ਼ ਲੈ ਕੇ ਕੈਨੇਡਾ ਗਏ, ਕਿਵੇਂ ਉੱਥੇ ਦੀਆਂ ਸਰਕਾਰਾਂ ਨਾਲ ਲੜਾਈਆਂ ਲੜੀਆਂ, ਕਿਵੇਂ ਆਪਣੇ ਕਿਸ ਤਰ੍ਹਾਂ ਨਾਲ ਜੂਝੇ। ਸਾਨੂੰ ਕਿੱਧਰ ਨੂੰ ਜੋੜਿਆ ਜਾ ਰਿਹਾ ਹੈ? ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਵੀ ਪੰਜਾਬ ਨੂੰ ਉਹੋ ਜਿਹੀ ਪੰਜਾਬ ਰੱਖਿਆ ਜਾਵੇ ਜਿਹੋ ਜਿਹਾ ਪੰਜਾਬ ਸੀ। ਆਮ ਆਦਮੀ ਪਾਰਟੀ ਪੰਜਾਬ ਨੂੰ ਕੋਈ ਵੈਸਟਰਨ ਪੰਜਾਬ ਨਹੀਂ ਬਣਾਉਣ ਆਈ। ਆਮ ਆਦਮੀ ਪਾਰਟੀ ਨਹੀਂ ਕਹਿੰਦੀ ਹੈਗੀ ਵੀ ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾਵਾਂਗੇ। ਆਮ ਆਦਮੀ ਨਹੀਂ ਪਾਰਟੀ ਕਹਿੰਦੀ ਵੀ ਅਸੀਂ ਇਹਨੂੰ ਅਮਰੀਕਾ ਵਰਗਾ ਜਾਂ ਕਿਸੇ ਯੂਰਪ ਕੰਟਰੀ ਦੇ ਵਰਗਾ ਬਣਾਵਾਂਗੇ। ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇੱਥੇ ਉਹੀ ਭੰਗੜੇ ਪੈਣਗੇ, ਇੱਥੇ ਉਹੀ ਕਬੱਡੀਆਂ, ਸੱਤਾਂ 'ਚ ਉਵੇਂ ਖੇਡਾਂ ਖੇਡੀਆਂ ਜਾਣਗੀਆਂ ਜਿਵੇਂ ਪਹਿਲਾਂ ਹੁੰਦੇ ਸੀ। ਆ ਭਾਈ ਸਾਹਿਬ ਬੋਲ ਕੇ ਗਏ ਨੇ, ਮੈਨੂੰ ਤਾਂ ਨਹੀਂ ਲੱਗਦਾ ਹੈਗਾ ਵੀ ਆਪਣੇ ਪਿੰਡਾਂ 'ਚ ਕੋਈ ਗ੍ਰੰਥੀ ਵੀ ਹੈ।
ਕੋਈ ਓ ਕੋਈ ਪਹਿਲੇ ਪਿੰਡ ਦੇ ਵਿੱਚ ਕੋਈ ਪਾਠ ਕਰਨ ਵਾਸਤੇ ਕੋਈ ਕੋਈ ਗ੍ਰੰਥੀ ਹੈ, ਅੱਗੇ ਸਾਰੇ ਦੇ ਸਾਰੇ ਪਿੰਡ ਦੇ ਆਪ ਪਾਠ ਕਰਦੇ ਸੀਗੇ। ਉਹ ਗੱਲ ਕਿੱਧਰ ਨੂੰ ਜਾਈ ਜਾਂਦੀ ਹੈ ਪੰਜਾਬ ਦੀ? ਤਿਆਰੀਆਂ ਅੱਖਾਂ ਕਾਲੀਆਂ ਕਰਦੇ ਨੇ, ਤਾਂ ਕਰਕੇ ਮੋਢਿਆਂ ਤੇ ਕੁਝ ਲਿਖਿਆ ਜਾਂਦਾ ਹੈ। ਅਸੀਂ ਵੀ ਕੋਸ਼ਿਸ਼ਾਂ ਕਰੀਆਂ ਨੇ, ਮੈਂ ਵੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜ੍ਹਿਆ ਹੋਇਆ, ਮੇਰੀ ਵੀ MBA ਕੀਤੀ ਹੋਈ ਹੈ, ਪਰ ਨਹੀਂ ਮਿਲੀ ਨੌਕਰੀ। ਕੋਸ਼ਿਸ਼ ਕਰੀ ਸੀਗੀ, ਪ੍ਰਾਈਵੇਟ ਜੌਬ ਕੀਤੀ, 7-8 ਸਾਲ ਪ੍ਰਾਈਵੇਟ ਜੌਬ ਕਰੀ, ਹੁਣ ਆਪਦਾ ਬਿਜ਼ਨਸ ਕਰਦੇ ਆ। ਸਾਰਿਆਂ ਦੇ ਹਿੱਸੇ ਸਾਰੀਆਂ ਚੀਜ਼ਾਂ ਥੋੜ੍ਹੀਆਂ ਹੋਈਆਂ ਹੁੰਦੀਆਂ ਨੇ, ਪਰ ਜਿਹੜੇ ਨਸ਼ਿਆਂ 'ਚ ਗ੍ਰਸਤ ਹੁੰਦੇ ਨੇ ਨਾ, ਉਹਨਾਂ ਦੇ ਹੱਥ 'ਚ ਸਿਰਫ ਇੱਕੇ ਚੀਜ਼ ਹੈ, ਉਹ ਹੈ ਲਾਸਟ ਰਸਤਾ ਭਾਈ ਮੌਤ ਦਾ, ਆਪਦੇ ਘਰ ਦੀ ਬਰਬਾਦੀ ਦਾ, ਆਪਦੇ ਬਜ਼ੁਰਗਾਂ ਦੀ ਕਰੀ ਹੋਈ ਕਮਾਈ ਨੂੰ ਖੂਹ 'ਚ ਸਿੱਟਣ ਦਾ। ਸੋ ਮੇਰੀ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ, ਤੁਸੀਂ ਵੱਡੀ ਗਿਣਤੀ ਵਿੱਚ ਉਰੇ ਆਏ ਹੋ, ਸਾਨੂੰ ਸੁਣ ਰਹੇ ਹੋ। ਅਸੀਂ ਕੋਈ ਲੀਡਰ ਬਣਨ ਤਾਂ ਇੱਥੇ ਆਏ ਨਹੀਂ ਸੀਗੇ, ਅਸੀਂ ਤਾਂ ਇੱਕ ਬਦਲਾਅ ਨੂੰ ਲੈ ਕੇ ਆਏ ਸੀਗੇ ਵੀ ਪੰਜਾਬ ਬਦਲ ਜੇ। ਹੁਣ ਵੀ ਤੁਹਾਡੇ ਵਿੱਚ ਹੀ ਫਿਰਦੇ ਰਹਿਣੇ ਆ, ਪਰ ਇਹਦੇ ਲਈ ਸਾਨੂੰ ਬਦਲਣ ਦੀ ਲੋੜ ਹੈ। ਇਹ ਮੁਹਿੰਮ ਨੂੰ ਆ ਨੌਜਵਾਨ
ਹੋਇਆ ਸੀਗਾ ਤੇ ਇਹਨੂੰ ਠੀਕ ਕਰਨਾ ਬੜਾ ਔਖਾ ਸੀ। ਆਪਾਂ ਲੰਮੇ ਸਮੇਂ ਤੋਂ ਲਾ ਕੇ ਸਰਕਾਰਾਂ ਬਣਾਉਂਦੇ ਆ ਰਹੇ ਆ। ਜਿੰਨੀ ਕੁ ਸਾਡੀ ਉਮਰ ਆ, ਆਪਾਂ ਪੰਜ ਪੰਜ ਸੱਤ ਸੱਤ ਵਾਰੀ ਸਰਕਾਰਾਂ ਬਣਾ ਲਈਆਂ, ਪਰ ਐਨੇ ਸਖਤ ਫੈਸਲੇ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਲਏ ਜੋ ਭਗਵੰਤ ਸਿੰਘ ਮਾਨ ਨੇ ਲਏ ਨੇ। ਉਹਨਾਂ ਸਖਤ ਫੈਸਲਿਆਂ ਦਾ ਜਿਹੜਾ ਰਿਜ਼ਲਟ ਆ, ਉਹ ਮਿਲਣ ਲੱਗਿਆ। ਪਹਿਲੀ ਸਰਕਾਰ ਆ ਜਿਨ੍ਹਾਂ ਨੇ
ਬੋਰਡ ਦੇ ਮੈਂਬਰ ਡਾਕਟਰ ਅਨਵਰ ਜੀ, DSP ਸਾਹਿਬ, BDPO ਸਾਹਿਬ, SHO ਸਾਹਿਬ, ਸਾਡੇ ਹੋਰ ਦਰਜਾ ਬਦਰਜਾ ਸਾਰੇ ਅਧਿਕਾਰੀ ਸਾਹਿਬਾਨ, ਸਾਡੀ ਯੁੱਧ ਨਸ਼ਾ ਵਿਰੁੱਧ ਦੇ ਕੋਆਰਡੀਨੇਟਰ ਅਰਸ਼ਪਾਲ ਜੀ, ਸਮੁੱਚੀ ਟੀਮ, ਸਾਡੀ ਐਜੂਕੇਸ਼ਨ ਕ੍ਰਾਂਤੀ ਦੀ ਟੀਮ ਸਮੁੱਚੀ ਬੈਠੀ ਹੈ, ਇਸ ਪਿੰਡ ਦੇ ਸਰਪੰਚ ਸਾਹਿਬ, ਪ੍ਰਿੰਸੀਪਲ ਸਾਹਿਬ, ਸਾਰੇ ਜਿਹੜੀਆਂ ਮੌਤਾਂ ਦੀ ਦਰ ਹੋਰ ਵੀ ਵਧੀ, ਜਿਹਦੇ ਵਿੱਚ ਸਾਡੇ ਨੌਜਵਾਨ ਬੱਚੇ ਉਹ ਨਸ਼ੇ ਦੀ ਲਪੇਟ ਚੜ੍ਹੇ। ਡਿਪਟੀ ਸਾਹਿਬ, ਇੱਥੇ ਕਈ ਪਿੰਡਾਂ ਦੇ ਵਿੱਚ ਇੱਕ ਇਹ ਗੱਲ ਪ੍ਰਚਲਿਤ ਹੋ ਗਈ ਕਿ ਸਾਨੂੰ ਲੱਗਦਾ ਹੈ ਕਿ ਇਹਨਾਂ ਪਿੰਡਾਂ 'ਚ ਬਰਾਤ ਨਹੀਂ ਚੜ੍ਹੂ। ਸੱਚਾਈ ਹੈ, ਇਹ ਹਾਲਾਤ ਮੈਂ ਸੁਣੇ ਲੋਕਾਂ ਦੇ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਵਾਅਦੇ ਨਾਲ ਕਹਿਣਾ ਕਿ ਬਹੁਤ ਨਸ਼ਾ ਘਟਿਆ ਹੈ। ਔਰ ਜੋ ਹੁਣ ਮੁਹਿੰਮ ਚੱਲ ਰਹੀ ਹੈ, ਨਸ਼ਾ ਤਸਕਰ ਭੱਜ ਰਹੇ ਨੇ, ਸਾਡੇ ਕੋਲ ਸਿਫਾਰਸ਼ਾਂ ਵੀ ਲੈ ਕੇ ਆਉਂਦੇ ਨੇ ਕਿ ਸਾਡੀ ਸਹੁੰ ਪਵਾ ਦਿਓ, ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਾਂਗੇ। ਨਸ਼ੇ ਦੀ ਭੇਟ ਚੜ੍ਹੇ ਨੇ।
ਪਰ ਆਉਣ ਵਾਲੇ ਸਮੇਂ 'ਚ ਕੋਈ ਸਾਡਾ ਬੱਚਾ ਉਸ ਭਿਆਨਕ ਬਿਮਾਰੀ ਨਸ਼ੇ ਦੀ ਚੋਂ, ਕਿਸੇ ਮਾਂ ਦਾ ਪੁੱਤ, ਭੈਣ ਦਾ ਭਰਾ ਦੁਬਾਰੇ ਨਸ਼ੇ ਦੀ ਭੇਟ ਨਾ ਚੜ੍ਹੇ। ਇਸ ਕਰਕੇ ਸਮੁੱਚਾ ਪ੍ਰਸ਼ਾਸਨ, ਪੰਚਾਇਤਾਂ, ਸਾਰੇ। ਮਾਂ ਕਹਿੰਦੀ ਹੈ ਕਿ ਮੇਰੇ ਬੱਚੇ ਨੂੰ ਬਚਾਓ, ਨਸ਼ੇ ਦੀ ਭੇਟ ਚੜ੍ਹਿਆ, ਨਸ਼ਾ ਕਰ ਰਿਹਾ ਹੈ। ਸੋ ਪਿੰਡ ਪਿੰਡ ਦੇ ਵਿੱਚ ਇਹ ਅੱਗ ਲੱਗੀ ਹੈ ਨਸ਼ੇ ਦੀ। ਪਿੱਛੇ ਤੁਸੀਂ 2017 ਦੇ ਵਿੱਚ ਤੁਸੀਂ ਕਾਂਗਰਸ ਸਰਕਾਰ ਨੂੰ ਵੋਟ, ਕਾਂਗਰਸ ਸਰਕਾਰ ਬਣਾਈ, ਯਕੀਨ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਤੇ, ਜਿਹਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਕਿ ਮੈਂ ਇੰਨੇ ਸਮੇਂ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ। ਸਾਥੀਓ, ਕੋਈ ਅਸਰ ਨਹੀਂ ਹੋਇਆ। ਸਰਕਾਰ ਬਣ ਗਈ, ਉਸੇ ਤਰ੍ਹਾਂ ਹੀ ਉਹ ਲੋਕ ਜੋ ਪਹਿਲਾਂ ਨਸ਼ਾ ਵੇਚਦੇ ਸੀ, ਕਿਹਦੀਆਂ ਕਿਹਦੀਆਂ ਹਿੱਸੇਦਾਰੀਆਂ, ਕੌਣ ਕੌਣ ਵਿੱਚ ਉਹਦੇ ਸਾਂਝੀਦਾਰ ਸੀ, ਭਾਈਵਾਲ ਸੀ, ਉਹ ਉਹਨਾਂ ਨੂੰ ਪਤਾ ਹੈ। ਪਰ ਮੈਂ ਬਹੁਤ ਕੁਝ ਆਪਣੇ ਅੱਖੀਂ ਦੇਖਿਆ। ਲੋਕ ਵੇਚਦੇ ਸੀ, ਉਹੀ ਠੰਡਾ ਤੇ ਪਾਣੀ ਲਿਆ ਕੇ ਪਿਲਾ ਰਹੇ ਸੀ। ਆਹ ਹਾਲ ਸੀ ਪਹਿਲਾਂ। ਹਰ ਲੋਕ ਜਿਹੜੇ ਉੱਥੇ ਬੈਠੇ, ਉਹਨਾਂ ਨੇ ਡਿਪਟੀ ਸਾਹਿਬ ਨੂੰ ਪਤਾ ਨਹੀਂ ਸੀ, ਉਹਨਾਂ ਨੇ ਦੱਸਿਆ ਕਿ ਡਿਪਟੀ ਸਾਹਿਬ ਕੀ ਕਰੋਗੇ, ਕਿੱਥੋਂ ਨਸ਼ਾ ਬੰਦ ਕਰਾਓਗੇ? ਆਹ ਸਰਪੰਚ ਦੇ ਬੰਦੇ ਆ ਜਿਹੜੇ ਪਾਣੀ ਪਿਲਾ ਰਹੇ ਆ, ਸਰਪੰਚ ਦੇ ਬੰਦੇ, ਇਹੀ ਬੰਦੇ ਨਸ਼ਾ ਵੇਚਦੇ ਆ। ਇਹ ਕੁਛ ਸੀ। ਜੇ ਅਕਾਲੀ ਦਲ ਦੀ ਸਰਕਾਰ ਆਉਂਦੀ ਸੀ ਤਾਂ ਉਹਦੇ ਲੀਡਰ ਨਸ਼ੇ ਵਾਲਿਆਂ ਦੀ ਮਦਦ ਕਰਦੇ ਸੀ, ਕਾਂਗਰਸ ਦੀ ਸਰਕਾਰ ਆਉਂਦੀ ਸੀ, ਉਹ ਕਰਦੇ ਸੀ। ਪਰ ਪਹਿਲੀ ਸਰਕਾਰ ਹੈ, ਐਸਐਚਓ ਸਾਹਿਬ ਬੋਲ ਕੇ ਗਏ ਨੇ ਕਿ ਇਹਨਾਂ ਨੂੰ ਖੁੱਲ੍ਹ ਹੈ ਕਿ ਜਿਹੜਾ ਵੇਚਦਾ ਹੈ, ਉਹਦੀ ਜਾਇਦਾਦ ਕੁਰਕ ਕਰੋ, ਉਹਤੇ ਪਰਚੇ ਦਿਓ। ਸਾਡਾ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਜਾਂ ਵਰਕਰ ਉਹਦੇ ਹੱਕ 'ਚ ਨਹੀਂ ਜਾਊਗਾ, ਤੁਹਾਡੇ ਨਾਲ ਸਾਥ ਦੇਊਗਾ। ਤੇ ਜਿਹੜਾ ਕਿਸੇ ਦਾ ਬੱਚਾ ਨਸ਼ਾ ਕਰਦਾ ਹੈ, ਉਹਦਾ ਇਲਾਜ ਕਰਾਵਾਂਗੇ, ਡਰਨ ਦੀ ਲੋੜ ਨਹੀਂ। ਇਹ ਤੁਹਾਡੇ ਬੱਚਿਆਂ ਦੇ
ਮੁੱਖ ਮੰਤਰੀ ਚੁਣਿਆ, ਉਹਨੇ ਸਖਤੀ ਨਾਲ ਫੈਸਲਾ ਲੈ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਉਪਰਾਲਾ ਕਰਿਆ। ਅੱਜ ਬਹੁਤ ਥੋੜ੍ਹਾ ਰਹਿ ਗਿਆ ਇਹ ਕੰਮ। ਸੀਐਮ ਸਾਹਿਬ ਦਾ ਸੁਪਨਾ ਕਿ
ਕਿ ਉਹ ਆਪ ਜੀ ਦੇ ਸਨਮੁਖ ਹੋਣਗੇ। ਐਸਐਚਓ ਕਰਨਵੀਰ ਸੰਧੂ ਜੀ।
ਕਰਮਜੀਤ ਸੰਧੂ। ਤੇ ਪਹਿਲੀ ਗੱਲ ਤਾਂ ਤੁਹਾਡਾ ਜੀ ਆਇਆਂ ਨੂੰ, ਤੁਸੀਂ ਉਰੇ ਆਏ ਤੇ ਸਾਨੂੰ ਇਹ ਜਿਹਾ ਮੌਕਾ ਦਿੱਤਾ। ਅਸੀਂ ਉਰੇ ਤੁਹਾਡਾ ਸਹਿਯੋਗ ਲੈਣ ਆਏ ਹਾਂ, ਅਸੀਂ ਤੁਹਾਡਾ ਸਾਥ ਲੈਣ ਆਏ ਹਾਂ। ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ, ਅਸੀਂ ਸਰਕਾਰ ਦਾ ਇੱਕ ਪ੍ਰਤੀਨਿਧੀ ਬਣ ਕੇ ਅਸੀਂ ਆਪ ਜੀ ਦੇ ਵਿੱਚ ਆਏ ਹਾਂ। ਸਾਡਾ ਉਰੇ ਮੇਨ ਮਕਸਦ ਅੱਜ ਉਰੇ ਆਉਣ, ਮੈਂ ਕਦੇ ਦੇਖੀ ਨਹੀਂ ਹੋਊਗੀ ਵੀ ਸਰਕਾਰ ਨੇ ਸਾਨੂੰ ਨਸ਼ਾ ਪ੍ਰਤੀ ਦਿੱਤੀ ਹੋਊ, ਪਰ ਅਸੀਂ ਤੁਹਾਡੇ ਕੋਲ ਉਰੇ ਪਿੰਡਾਂ ਪਿੰਡ 'ਚ ਆਉਣ ਦਾ ਸਾਡਾ ਇੱਕੋ ਮਕਸਦ ਹੈ ਵੀ ਤੁਸੀਂ ਸਾਨੂੰ ਜਿਹੜਾ ਬੰਦਾ ਉਰੇ ਕੋਈ ਪਿੰਡ 'ਚ ਤੁਹਾਡੇ ਨਸ਼ਾ ਵੇਚਦਾ, ਉਸ ਬਾਰੇ ਜਾਣਕਾਰੀ ਦਿਓ। ਜਿਹੜਾ ਕੋਈ ਨਸ਼ੇ ਦੇ ਸੇਵਨ ਦੀ ਚਪੇਟ 'ਚ ਆ ਗਿਆ।
ਸਾਧ ਸੰਗਤ ਜਿਹੜੇ ਕਿ ਆਪਣੇ ਕੀਮਤੀ ਸਮੇਂ ਚੋਂ 2 ਮਿੰਟ ਥੋੜਾ ਟਾਈਮ ਕੱਢ ਕੇ ਸਾਡੇ ਵਿੱਚ ਆਏ ਨੇ, ਅਸੀਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਅਤੇ ਜਿਸ ਤਰ੍ਹਾਂ ਪਹਿਲਾਂ SHO ਸਾਹਿਬ ਨੇ ਦੱਸਿਆ, ਅਸੀਂ ਇੱਥੇ ਤੁਹਾਡੇ ਕੋਲ ਇੱਕ ਬੇਨਤੀ ਲੈ ਕੇ ਆਏ ਹਾਂ। ਮੈਂ ਇੱਥੇ ਬਤੌਰ BDPO ਨਹੀਂ, ਬਲਕਿ ਇੱਕ ਮੁਹਿੰਮ ਦਾ ਹਿੱਸਾ ਬਣਿਆ ਵਾਂ, ਉਸ ਮੁਹਿੰਮ ਦਾ ਨੁਮਾਇੰਦਾ ਬਣ ਕੇ ਤੁਹਾਡੇ ਸਾਹਮਣੇ ਆਇਆ ਵਾਂ।
ਮੁਫਤ ਇਲਾਜ ਕਰਾਵਾਂਗੇ ਤਾਂ ਕਿ ਉਹ ਇਸ ਭੈੜੀ ਬਿਮਾਰੀ ਤੋਂ ਆਪਣਾ ਇੱਕ ਨਿਜਾਤ ਪਾ ਸਕੇ। ਬਾਕੀ ਇਹ ਨਾ ਘਬਰਾਇਓ ਵੀ ਅਸੀਂ ਜੇ ਦੱਸਾਂਗੇ ਸਾਡਾ ਵੈਰ ਵਿਰੋਧ ਪੈ ਜਾਊਗਾ ਪਿੰਡ 'ਚ, ਵੀ ਇਹ ਬੰਦੇ ਆ ਤਾਂ ਕੱਲ੍ਹ ਨੂੰ ਫਿਰ ਬਾਅਦ ਸਾਡੇ ਖਿਲਾਫ ਸਾਨੂੰ ਤੰਗ ਪਰੇਸ਼ਾਨ ਕਰਨਗੇ। ਉਹੀ ਜਿਹੀ ਗੱਲ ਨਹੀਂ ਹੈਗੀ। ਤੁਸੀਂ ਸਾਨੂੰ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਰਾਹੀਂ ਸਾਨੂੰ, ਸਾਡੇ ਡਿਪਟੀ ਸਾਹਿਬ ਨੂੰ ਕਦੇ ਵੀ ਸਾਡੇ ਨੰਬਰਾਂ ਤੇ ਥਾਣੇ ਆ ਕੇ ਸਾਨੂੰ ਆਪਣੀ ਇਤਲਾਹ ਦੇ ਸਕਦੇ ਹੋ। ਤੁਹਾਡੀ ਆਪਣੀ ਆਇਡੈਂਟੀਟੀ, ਤੁਹਾਡੀ ਪਛਾਣ ਗੁਪਤ ਰੱਖੀ ਜਾਊ। ਬਾਕੀ ਇਹ ਹੈ ਵੀ ਇਹ ਸਾਰਾ ਜੋ ਮਿਸ਼ਨ ਸਾਡਾ ਚੱਲ ਰਿਹਾ ਨਸ਼ਾ ਮੁਕਤ ਕਰਨ ਦਾ ਪੰਜਾਬ ਦਾ,
ਆਪਣੇ ਨਾਲ ਸਾਂਝੀ ਕੀਤੀ ਹੈ। ਤੁਸੀਂ ਦੇਖੋ, ਅੱਜ ਐਤਵਾਰ ਦਾ ਦਿਨ ਹੈ, ਸਾਰਾ ਹੀ ਪ੍ਰਸ਼ਾਸਨ, ਕਿਉਂਕਿ ਇਹਨਾਂ ਨੂੰ ਵੀ ਕਿਤੇ ਲੱਗਦਾ ਹੈ ਵੀ ਜਿਹੜਾ ਇਹ ਰੋਗ ਹੈ, ਨਸ਼ਿਆਂ ਦਾ ਰੋਗ ਲੱਗਿਆ ਹੋਇਆ ਹੈ, ਇਹਦੇ ਵਿੱਚ ਸਾਡੀ ਸਿਰਫ ਇਹ ਕੰਮ, ਕੁਝ ਕੰਮ ਹੁੰਦੇ ਨੇ ਜਿਹੜੇ ਵੋਟਾਂ ਲਈ ਹੁੰਦੇ ਨੇ। ਹੁਣ ਤਾਂ ਕੋਈ ਵੋਟਾਂ ਵੀ ਨਹੀਂ ਹੈਗੀਆਂ, ਇਹ ਮੁਹਿੰਮ ਹੈ। ਤਾਂ ਹੀ ਸਾਰੇ ਮੁਲਾਜ਼ਮ, ਸਾਡੇ ਮੈਡਮ ਨਾਇਬ ਤਹਿਸੀਲਦਾਰ ਜੀ ਵੀ ਬੈਠੇ ਹੈ, ਸਾਡੇ ਡਿਪਟੀ ਸਾਹਿਬ, SHO ਸਾਹਿਬ, ਸਾਡੇ ਮੈਡੀਕਲ ਆਫੀਸਰ ਸਾਹਿਬਾਨ ਸਾਰੇ ਪਹੁੰਚੇ ਹੋਏ ਆ ਵੀ ਇਹ ਮੁਹਿੰਮ ਨੂੰ ਕਿਸੇ ਅਸੀਂ ਅੰਜਾਮ ਤੱਕ ਲੈ ਚੱਲੀਏ। ਸਾਡੇ
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜੋ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕਰੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਉਹਨੂੰ ਲੈ ਕੇ ਕੱਲੇ ਕੱਲੇ ਪਿੰਡ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕਿਉਂਕਿ ਜੋ ਨਸ਼ੇ ਦਾ ਧੰਦਾ ਹੈਗਾ, ਉਹ ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ।
ਜਿਹਦੇ ਵਿੱਚ ਸਾਡੀ ਨੌਜਵਾਨੀ ਪੂਰੀ ਤਰ੍ਹਾਂ ਉਲਝ ਚੁੱਕੀ ਆ ਔਰ ਪਿਛਲੀਆਂ ਸਰਕਾਰਾਂ ਜਿਹੜੀਆਂ ਅਸੀਂ ਚੁਣਦੇ ਰਹੇ ਕੀਤੀ ਜਾ ਰਹੀ ਆ ਔਰ ਬਹੁਤ ਵੱਡੇ ਵੱਡੇ ਉਹਦੇ ਬਜਟ ਰੱਖ ਕੇ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਕ੍ਰਾਂਤੀ ਲਿਆਂਦੀ ਜਾ ਰਹੀ ਆ ਔਰ ਪੰਜਾਬ ਦਾ ਜਿਹੜਾ ਹੈਲਥ ਸਿਸਟਮ ਬਿਲਕੁਲ ਖਤਮ ਹੋ ਗਿਆ ਸੀਗਾ, ਅੱਜ ਉਹੀ ਹੈਲਥ ਸਿਸਟਮ ਨੂੰ ਨੰਬਰ 1 ਦੇ ਟੌਪ ਤੇ ਪੰਜਾਬ ਦੇ ਵਿੱਚ ਲਿਜਾਇਆ ਜਾ ਰਿਹਾ। ਇਸ ਲਈ ਆਪਾਂ ਸਰਕਾਰ ਦੇ ਜਿਹੜੇ ਇਤਿਹਾਸਕ ਫੈਸਲੇ ਆ, ਉੱਥੇ ਸਰਕਾਰ ਦਾ ਸਾਥ ਦਈਏ, ਪੰਜਾਬ ਦੇ ਮੁੱਖ ਮੰਤਰੀ ਦਾ ਸਾਥ ਦਈਏ, ਇੱਥੇ ਦੇ ਪ੍ਰਸ਼ਾਸਨ ਦਾ।
ਮੈਂ ਬੇਨਤੀ ਕਰਾਂਗਾ ਸਾਡੇ ਚੇਅਰਮੈਨ ਰਾਜਵੰਤ ਸਿੰਘ ਭੁੱਲੀ ਜੀ ਨੂੰ, ਡਾਕਟਰ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, SHO, BDPO ਸਾਹਿਬ, CDPO ਸਾਹਿਬ, ਮੈਡਮ ਮਣੀ ਮਹਾਜਨ, ਨਾਇਬ ਤਹਿਸੀਲਦਾਰ ਜੀ ਨੂੰ, ਸਰਪੰਚ ਸਾਹਿਬ ਨੂੰ ਕਿ ਆ ਕੇ ਉਹਨਾਂ ਨੂੰ ਸਨਮਾਨ ਕਰਨ, ਜਿਨ੍ਹਾਂ ਨੇ ਐਡੀ ਵੱਡੀ ਹਿੰਮਤ ਤੇ ਦਲੇਰੀ ਦਿਖਾਈ।
ਅੱਜ ਕਿਸੇ ਦੂਜੇ ਦੇ ਅੱਗੇ ਘਰ ਦੇ ਵਿੱਚ, ਕੱਲ੍ਹ ਨੂੰ ਸਾਡੇ ਘਰ 'ਚ ਵੀ ਆ ਸਕਦੀ ਜੇ ਆਪਾਂ ਉਹਦਾ ਇਲਾਜ ਨਾ ਕੀਤਾ। ਸੋ ਬੇਨਤੀ ਕਰਦੇ ਆ, ਆ ਪਿਛਲੇ ਪਿੰਡ 'ਚ ਵੀ ਉਹੀ ਮੈਂ ਮਾਵਾਂ ਚੀਕ ਰਹੀਆਂ ਸੀ, ਰੋ ਰਹੀਆਂ ਸੀ ਕਿ ਸਾਡੇ ਬੱਚੇ ਨਸ਼ਿਆਂ 'ਚ ਨੇ। ਇੱਕ ਦਾ ਤਾਂ ਪਤਾ ਹੀ ਨਹੀਂ ਕਿ ਕਿੱਥੇ ਹੈ। ਪਰ ਜਦੋਂ ਕਿਸੇ ਮਾਂ ਤੋਂ ਆਪਣੇ ਪੁੱਤ ਦਾ ਇਹੋ ਜਿਹੀ ਗੱਲ ਸੁਣਦੇ ਤਾਂ ਉਹ ਮਾਂ ਨੂੰ ਪਤਾ ਕਿ ਉਹ ਕਿੰਨਾ ਦੁਖੀ। ਸੋ ਇਸ ਕਰਕੇ ਭਗਵੰਤ ਮਾਨ ਜੀ ਇੱਕੋ ਇੱਕ ਮੁੱਖ ਮੰਤਰੀ ਨੇ ਪੰਜਾਬ ਦੇ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਹੈ, ਆਪਾਂ ਉਹਨਾਂ ਨੂੰ ਸਾਥ ਦੇਣਾ। ਇਹ ਤੋਂ ਪਹਿਲਾਂ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਸਾਰਿਆਂ ਨੇ ਰਾਜਨੀਤੀ ਕੀਤੀ ਹੈ ਨਸ਼ਿਆਂ ਤੇ, ਪਾਣੀਆਂ ਤੇ, ਪਰ ਭਗਵੰਤ ਮਾਨ ਰਾਜਨੀਤੀ ਨਹੀਂ ਕਰਦਾ। ਉਹ ਚਾਹੁੰਦਾ ਕਿ ਮੇਰੇ ਪੰਜਾਬ ਦਾ ਕੋਈ ਨੌਜਵਾਨ ਨਸ਼ੇ ਦੀ ਲਪੇਟ 'ਚ ਨਾ ਆਵੇ। ਉਹ ਚਾਹੁੰਦਾ ਹੈ ਕਿ ਸਾਡੇ ਪੰਜਾਬ ਦੇ ਨੌਜਵਾਨ ਓਲੰਪਿਕ 'ਚੋਂ ਮੈਡਲ ਜਿੱਤਣ, ਏਸ਼ੀਆ 'ਚੋਂ ਮੈਡਲ ਜਿੱਤਣ। ਇਹ ਖਿਡਾਰੀਆਂ ਤੇ ਅਸੀਂ ਪਿੰਡ ਬਰੜ੍ਹਵਾਲ ਦੇ ਵਸਨੀਕ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਛੱਡਣ ਲਈ ਸਮਝਾਵਾਂਗੇ। ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ
ਉਹਨਾਂ ਨੂੰ ਦੱਸ ਸਕਦੇ ਹੋ, ਮੈਨੂੰ ਦੱਸ ਸਕਦੇ ਹੋ, ਸਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਨੂੰ ਦੱਸ ਸਕਦੇ ਹੋ, ਅਸੀਂ ਉਹਤੇ ਬਣਦੀ ਕਾਰਵਾਈ ਕਰਾਂਗੇ। ਇਹ ਤੁਹਾਨੂੰ ਸਾਡਾ ਵਾਅਦਾ ਹੈ। ਤੁਹਾਡੀ ਜਾਣਕਾਰੀ ਵੀ ਗੁਪਤ ਰੱਖੀ ਜਾਊਗੀ। ਬਾਕੀ ਅਸੀਂ ਇਹੀ ਚਾਹੁੰਦੇ ਹਾਂ ਵੀ ਉਰੇ ਤੁਹਾਡੇ ਪਿੰਡਾਂ 'ਚ, ਹਰ ਪਿੰਡ 'ਚ ਸਾਡਾ ਜਾਣ ਦਾ ਇਹੀ ਮਕਸਦ ਹੈ ਵੀ ਅਸੀਂ ਘਰ ਘਰ, ਪਿੰਡ ਪਿੰਡ ਜਾ ਕੇ ਇਹ ਜਿਹੜਾ ਨਸ਼ਾ ਹੈ, ਇਹ ਖਤਮ ਕਰ ਦਈਏ। ਪਰ ਇਹ ਤੁਹਾਡੇ ਸਹਿਯੋਗ ਦੀ ਮੈਂ ਫੇਰ ਬੇਨਤੀ ਕਰਾਂ, ਤੁਹਾਡੇ ਸਹਿਯੋਗ ਤੋਂ ਬਿਨਾਂ ਇਹ
ਪਿੰਡ ਈਸੀ ਦੇ ਸਮੂਹ ਵਸਨੀਕ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਨੇ, ਉਹਨਾਂ ਦਾ ਮੈਂ ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦਾ ਹਾਂ। ਮੈਂ ਬੀਡੀਪੀਓ ਧੂਰੀ ਦੀ ਸੇਵਾਵਾਂ ਨਿਭਾ ਰਿਹਾ ਹਾਂ, ਪਰ ਅੱਜ ਮੈਂ ਤੁਹਾਡੇ ਵਿੱਚ ਬਤੌਰ ਬੀਡੀਪੀਓ ਨਹੀਂ, ਬਲਕਿ ਸਰਕਾਰ ਦਾ ਇੱਕ ਸਿਵਲ ਪ੍ਰਸ਼ਾਸਨ ਦਾ ਇੱਕ ਨੁਮਾਇੰਦਾ ਬਣ ਕੇ ਖੜਾ ਤੇ ਇਹ ਬੇਨਤੀ ਲੈ ਕੇ ਆਇਆ ਹਾਂ ਕਿ ਸਰਕਾਰ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਯੁੱਧ ਵਿੱਚ ਜੇ ਅਸੀਂ ਕਾਮਯਾਬੀ ਪਾਣੀ ਹੈ ਤੇ ਇਹ ਪਿੰਡ ਦੇ ਵਸਨੀਕਾਂ ਦੀ, ਆਮ ਜਨਤਾ ਦੀ ਭਾਗੀਦਾਰੀ ਤੋਂ ਬਿਨਾਂ ਸੰਭਵ ਨਹੀਂ ਹੈ। ਅਸੀਂ ਪਾਲਿਸੀਆਂ ਬਣਾ ਸਕਦੇ ਹਾਂ, ਸਖਤੀ ਕਰ ਸਕਦੇ ਹਾਂ, ਪਰ ਜਿਹੜੀ ਤਕਲੀਫ ਹੈ ਪਰਿਵਾਰਾਂ ਨੂੰ, ਉਹ ਤੁਸੀਂ ਦੇਖੀ ਹੈ। ਤੁਸੀਂ ਆਪਣੇ ਪਾਸੇ ਇੱਕ ਪੀੜਤ ਪਰਿਵਾਰ ਜਾਂ ਪੀੜਤ ਪਿੰਡ ਹੈ ਜਿਹਦੇ 'ਚ ਕੁਝ ਬੱਚੇ ਨਸ਼ਿਆਂ ਦੀ ਲਤ ਲੱਗ ਗਈ ਹੈ। ਅਸੀਂ ਦੋਵਾਂ ਧਿਰਾਂ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਨਜਿੱਠਾਂਗੇ। ਜਿਹੜੇ ਨਸ਼ੇ ਵੇਚਦੇ ਨੇ, ਉਹਨਾਂ ਤੇ ਤੁਸੀਂ ਪਿਛਲੇ ਦਿਨੀਂ ਦੇਖਿਆ ਹੋਣਾ, ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਸਖਤੀ ਕੀਤੀ ਗਈ।